ਹੋਣਾ ਹੋਇਆ ਸੀ ਵੀਰੇ, ਜੋ ਸਾਡਾ ਬੱਲੋ ਦਾ ਨੌਜਵਾਨ ਸੀ ਕਿਸਾਨ ਸ਼ੁਭਕਰਨ, 20 ਸਾਲ ਦਾ ਬੱਚਾ, ਅੱਜ ਉਹਦੀ ਉਮਰ ਸੀ ਹੱਸਣ ਖੇਡਣ ਦੀ, ਜਿਹੜਾ ਇਹ ਅੱਜ ਸਾਡੇ ਪੁਲਿਸ ਨੇ ਲਾਠੀ ਚਾਰਜ ਕੀਤਾ ਤੇ ਉਹਨਾਂ ਨੂੰ ਹੱਤਿਆਚਾਰ ਕਰਕੇ ਵਿਚਾਰਾ ਸਿੱਧੀ ਗੋਲੀ ਪਿੱਠ ਤੇ ਵਾਰ ਕੀਤਾ। ਜੇ ਉਹ ਐਂ ਸਾਹਮਣੇ ਲਲਕਾਰ ਕੇ ਆਉਂਦੇ ਤਾਂ ਸਾਡੇ ਕਿਸਾਨ ਵੀ ਕੁਛ ਮਾੜਾ ਮੋਟਾ ਮਜ਼ਬੂਤ ਹੁੰਦੇ। ਤਾਂ ਵੀਰੇ ਦੱਸੋ ਸਾਨੂੰ, ਸਾਡੇ ਕਿਸਾਨਾਂ ਦੀ ਕਸੂਰ ਕੀ ਹੈਗਾ? ਭਰਾ ਮੇਰਾ, ਸੋਡੇ ਵਰਗੇ ਜਿਹੜੇ ਤੁਸੀਂ ਬਣੇ ਹੋ ਨਾ ਅੱਜ ਅਸੀਂ ਵੋਟਾਂ ਇਹਨਾਂ ਕਿਸਾਨਾਂ ਨੇ, ਇਹਨਾਂ ਮਾਤਾਵਾਂ ਭੈਣਾਂ ਨੇ ਪਾਈਆਂ ਨਾ ਵੋਟਾਂ ਤੁਹਾਨੂੰ ਵੀਰੇ, ਤਾਂ ਹੀ ਤੁਹਾਨੂੰ MLA ਬਣਾਇਆ।
ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਜਵਾਬ ਲੈ ਲਓ, ਜਵਾਬ ਲੈ ਲਓ, ਜਵਾਬ ਦੇ ਦਿਓ।
ਅੱਜ ਸਾਡੇ
ਸਾਰੇ ਚੁੱਪ ਕਰੋ, ਜਵਾਬ ਦੇ ਦਿਓ। ਨਹੀਂ, ਜਵਾਬ ਤਾਂ ਦੇ ਦਿਓ ਜੀ, ਜਵਾਬ ਤਾਂ ਨਹੀਂ, ਜਵਾਬ ਤਾਂ ਗੱਲ ਪੂਰੀ ਕਰਤੀ ਜੀ, ਜਵਾਬ ਦੇ ਦਿਓ ਜੀ।
ਜਵਾਬ ਦਿਓ ਜੀ।
ਨਹੀਂ, ਜਵਾਬ
ਨਾ, ਨਾ, ਹੋ ਗਈ ਗੱਲ ਤਾਂ ਪੂਰੀ, ਤੁਸੀਂ ਜਵਾਬ ਦਿਓ ਜੀ।
ਸ਼ੁਭਕਰਨ ਦੇ ਗੋਲੀ ਵੱਜੀ, ਕੋਈ ਜਵਾਬ ਦਿਓ, ਕੀ ਗੱਲ?
ਜਵਾਬ ਦਿਓ।
ਦੇਖੋ, ਮੇਰੇ ਤਾਂ ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ ਆ, ਬਜ਼ੁਰਗ ਖੜੇ ਹੋ ਤੁਸੀਂ ਸਾਰੇ ਜਾਣੇ।
ਨਹੀਂ, ਲਾਠੀ ਚਾਰਜ ਕਰਦੇ ਉਦੋਂ ਵੀ ਅਸੀਂ ਮਾਵਾਂ ਭੈਣਾਂ ਬਚਦੇ ਨਹੀਂ ਜੀ ਉਦੋਂ।
ਗੱਲ ਤਾਂ ਪੂਰੀ ਕਰ ਲੈਣ।
ਕਰੋ, ਕਰੋ ਜੀ, ਕਰੋ, ਕਰੋ ਜੀ, ਕਰੋ, ਕਰ ਲਓ ਜੀ, ਕਰ ਲਓ।
ਮੇਰੇ ਵੀਰ। ਕਰ ਲੈਣ ਦੇ।
ਕਰੋ ਜੀ, ਕਰੋ।
ਕਰ ਲੈਣ।
ਕਰੋ, ਕਰੋ।
ਤੇਰਾ ਗੁੱਸਾ ਵੀ ਜਾਇਜ਼ ਹੈ, ਮੈਂ ਕਦੋਂ ਕਹਿਣਾ, ਪਰ ਮੈਂ ਕੋਈ ਬੇਗਾਨਾ ਤਾਂ ਤੁਹਾਡਾ ਹੈ ਨਹੀਂ। ਹਾਂ, ਮੈਂ ਮਾਤਾ ਆਪ ਕਿਸਾਨ ਹਾਂ। ਮੈਂ ਵੀ ਹੁਣ ਤੱਕ ਖੇਤੀ ਕਰਦਾ ਰਿਹਾ, ਠੀਕ ਹੈ। ਮੈਂ ਹਰੀਆਂ ਸਬਜ਼ੀਆਂ ਦੀ ਪਨੀਰੀਆਂ, ਫਸਲਾਂ, ਅਗਾਂਹ ਵਧੂ ਕਿਸਾਨ ਸੀ, ਠੀਕ ਹੈ। ਆਰਗੈਨਿਕ ਖੇਤੀ ਕਰਦਾ ਰਿਹਾ। ਜਿਵੇਂ ਤੁਹਾਡਾ ਪਿੰਡ ਆਲੂਆਂ ਦੇ ਵਿੱਚ ਮਸ਼ਹੂਰ ਸੀ, ਤਾਂ ਮੇਰੇ ਪਿੰਡ ਦੇ ਵਿੱਚ ਮੇਰੀ ਨਰਸਰੀ ਮਸ਼ਹੂਰ ਸੀ। ਚੰਗੀਆਂ ਮਹਿੰਗੀ ਬੀਆਂ ਦੀਆਂ ਪਨੀਰੀਆਂ ਤਿਆਰ ਕਰਕੇ ਕਿਸਾਨਾਂ ਨੂੰ ਇੱਕ ਨੰਬਰ ਦੀ ਦਿੰਦਾ ਰਿਹਾ, ਵੀ ਮਸ਼ਹੂਰ। ਹੁਣ ਜਿਹੜੀ ਗੱਲ ਹੈ ਕਿ ਮੈਂ ਟਿੱਕਰੀ ਬਾਰਡਰ ਤੇ ਵੀ ਤੁਹਾਡੇ ਨਾਲ ਹੀ ਆਇਆ, ਮੈਂ ਡੱਲੇ ਸਾਹਿਬ ਦਾ ਤੁਹਾਡੀ ਯੂਨੀਅਨ ਦੇ ਵਿੱਚ ਬਰਾਬਰ ਤੁਹਾਡੇ ਨਾਲ ਤੰਬੂ ਤੁਹਾਡੇ ਕੇ ਉੱਥੇ ਬੈਠਾ, ਬਹੁਤ ਸਾਰੇ ਸਾਥੀ ਮੈਨੂੰ ਮਿਲੇ ਵੀ ਹੋਣਗੇ। ਟਿੱਕਰੀ ਬਾਰਡਰ, ਟਿੱਕਰੀ ਬਾਰਡਰ ਤੇ 6 ਮਹੀਨੇ ਰਿਹਾ।
ਉਹਦਾ ਪੁਰਾਣਾ
ਉਹਦਾ ਪੁਰਾਣਾ ਇਤਿਹਾਸ ਹੈ ਜੀ, ਉਹਦਾ ਹੁਣ ਜ਼ਰੂਰੀ ਹੁਣ ਨਵੇਂ ਬਾਰੇ।
MLA ਬਣਨ ਤੋਂ ਬਾਅਦ
ਮੇਰੇ ਭਰਾ, ਹੁਣ ਤੇਰੀ ਖੜਤਾ
ਤੁਹਾਡੀ ਸਰਕਾਰ ਹੀ ਇਹ ਧਰਨੇ 'ਚ ਹੀ ਬਣੀ ਹੈ ਜੀ, ਪਰ ਹੁਣ ਧਰਨੇ ਵਾਲਿਆਂ ਨੇ ਲਾਠੀ ਚਾਰਜ ਕਰਦੇ ਤੁਸੀਂ।
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਸੁਣਾਉਂਦੇ ਨਹੀਂ ਜੀ, ਉਹ ਤਾਂ ਪੁਰਾਣਾ ਰਿਕਾਰਡ ਦੱਸਣ ਲੱਗ ਗਏ।
ਤੁਸੀਂ, ਮੈਂ ਗੱਲ ਦੇਖੋ ਦੱਸਣਾ ਬਣਦਾ।
ਉਹਦਾ ਵੀ ਸੁਣਨਾ ਜੀ।
ਕਈ ਵਾਰ ਜਥੇਬੰਦੀ 'ਚ ਵੀ ਨਵਾਂ ਬੰਦਾ ਸ਼ਾਮਲ ਹੋ ਜਾਂਦਾ, ਪਾਰਟੀ 'ਚ ਵੀ ਨਵਾਂ ਸ਼ਾਮਲ ਹੋ ਜਾਂਦਾ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਹਿਲਾਂ ਦੀ ਸਰਕਾਰ ਕੀ ਕਰਕੇ ਗਈ ਇਹ ਦੱਸੂ ਨਾ, ਤੇ ਫਿਰ ਗੱਲ ਦਾ ਪੂਰਾ ਪਤਾ ਨਹੀਂ ਲੱਗਦਾ। ਫਿਰ ਮੈਂ ਤਾਂ ਦੱਸੂਗਾ ਵਿਸਤਾਰ ਨਾਲ, ਜੇ ਮੈਥੋਂ ਜਵਾਬ ਲੈਣਾ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਹੀ ਰਿਹਾ। ਅਸੀਂ ਡੱਲੇਵਾਲ ਸਾਹਿਬ ਦਾ ਬੜਾ ਸਤਿਕਾਰ ਕਰਦੇ ਹਾਂ, ਠੀਕ ਹੈ। ਦਿੱਲੀ ਨਾਲ ਸਾਡੀ ਲੜਾਈ ਹੈ, ਤੁਹਾਡੀ ਵੀ ਹੈ। ਮੋਦੀ ਜਾਣਬੁੱਝ ਕੇ ਸਾਨੂੰ ਹਰਾਸਮੈਂਟ ਕਰ ਰਹੇ ਆ। ਜਿੰਨਾ ਉਹ ਕਿਸਾਨਾਂ ਨੂੰ ਤੰਗ ਕਰ ਰਹੇ ਆ, ਉੱਥੇ ਪੰਜਾਬ ਸਰਕਾਰ ਦੀ ਇਕਨੋਮੀ ਨੂੰ ਵੀ ਸੱਟ ਮਾਰ ਰਹੇ ਆ।
ਫਿਰ ਤੁਸੀਂ ਆਵਾਜ਼ ਕਿਉਂ ਨਹੀਂ ਉਠਾਉਂਦੇ ਜੀ?
ਉਹੀ ਗੱਲ ਕਰਦਾ ਜੀ, ਸੁਣੋ।
ਮਤਲਬ ਤੁਹਾਡਾ ਜਦੋਂ ਕੇਜਰੀਵਾਲ ਫੜਿਆ ਗਿਆ, ਉਦੋਂ
ਸੁਣ ਤਾਂ ਲਓ ਗੱਲ, ਗੱਲ ਤਾਂ ਸੁਣ ਲਓ ਮੇਰੇ ਵੀਰ, ਛੋਟੇ ਵੀਰ, ਤੇਰਾ ਗਰਮ ਖੂਨ।
ਸੁਣ ਲਓ, ਸੁਣ ਲਓ ਪਹਿਲਾਂ ਕੋਈ।
ਕ੍ਰਾਂਤੀ ਵਾਲੇ ਪਾਸੇ ਤੁਰਾਂਗੇ ਆਪਾਂ, ਕੋਈ ਗੱਲ ਨਹੀਂ। ਪਰ ਗੱਲ
ਮਾਤਾ, ਗੱਲ ਸੁਣ ਲਓ ਪਹਿਲਾਂ।
ਕੀ ਹੈ, ਦੇਖੋ, ਵੱਡੀ ਗੱਲ ਇਹ ਹੈ ਕਿ ਮੋਦੀ ਪੰਜਾਬ ਦਾ ਸਾਡਾ ਟੈਕਸ ਹੈ ਜਿਹੜਾ ਟੈਕਸ ਅਸੀਂ ਚੁੱਲ੍ਹੇ ਬਾਲਦੇ ਆ, ਜਦੋਂ ਸੀਖ ਮਚਾਉਣੇ ਆ, ਬਿਸਕੁਟ ਖਾਂਦੇ ਆ, ਲੂਣ ਮਿਰਚ ਮਸਾਲੇ ਵਾਲੀ ਲਿਆਉਣੇ ਆ, ਤੇ ਉਹਨਾਂ ਦਾ ਜਿਹੜਾ ਟੈਕਸ ਲੱਗਦਾ ਉਹ ਸਾਰਾ ਸੈਂਟਰ ਸਰਕਾਰ ਨੂੰ GST ਰੂਪ 'ਚ ਵਗਦਾ। ਜਦੋਂ GST ਰੂਪ 'ਚ ਸੈਂਟਰ ਸਰਕਾਰ ਕੋਲੇ ਵਗ ਗਿਆ, ਉਹਨੇ ਉਹ ਸਾਨੂੰ ਮੋੜ ਕੇ ਪੰਜਾਬ ਦੇ ਵਿਕਾਸ ਲਈ ਕੁਝ ਪਰਸੈਂਟ ਕੱਟ ਕੇ ਵਾਪਸ ਦੇਣਾ ਹੁੰਦਾ। ਤੇ ਸਾਡੇ RDF ਦੇ ਫੰਡ ਸਾਰਾ ਸੈਂਟਰ ਸਰਕਾਰ ਨੇ ਰੋਕ ਰੱਖੇ ਆ। ਅਸੀਂ ਹੁਣ ਨਵੇਂ ਬਣੇ ਆ, ਸਾਨੂੰ ਵੀ ਚਾਅ ਕਿ ਅਸੀਂ ਲੋਕਾਂ ਦੇ ਵਿਕਾਸ ਕਾਰਜ ਕਰੀਏ, ਕੋਈ ਕੰਮ ਕਰੀਏ।
ਨਹੀਂ ਸਰ, ਅਸੀਂ ਸਵਾਲ
ਮੈਂ ਸਵਾਲ ਤੇ ਆਉਂਗਾ। ਮੇਰੀ ਗੱਲ,
ਅਸੀਂ ਇਹ ਸਵਾਲ
ਮੇਰੇ
ਧਰਨਿਆਂ ਬਾਰੇ ਪੁੱਛਦੇ ਆ ਜੀ।
ਭਰਾ, ਗੱਲ ਮੈਂ ਚੁੱਪ ਕਰ।
ਅਸੀਂ ਤੁਹਾਨੂੰ ਘੇਰਿਆ, ਗੱਲ ਤਾਂ ਮਾੜੀ ਗੱਲ ਆ ਕਿ ਸਾਡੀ ਚੰਗੀ ਗੱਲ ਆ ਸਮਝੋ।
ਮੇਰੇ ਵੀਰ,
ਅਸੀਂ ਉਹ ਸਵਾਲ ਦਾ ਜਵਾਬ ਤਾਂ ਦਿਓ ਜੀ।
ਵੀਰ, ਉੱਥੋਂ ਕਿਹੜੇ ਜਾਣਾ?
ਅਸੀਂ ਤੁਹਾਨੂੰ ਘੇਰਿਆ।
ਉਹ ਭਰਾਵਾ, ਜਥੇਬੰਦੀ ਵਾਲੇ ਤੁਸੀਂ ਲੋਕ ਹੋ, ਜਥੇਬੰਦੀ 'ਚ ਮੈਂ ਵੀ ਤੁਹਾਡੇ ਨਾਲ ਰਿਹਾ। ਇੱਕ ਮਿੰਟ, ਘੰਟਾ ਘੰਟਾ ਵੀ ਗੱਲ ਸੁਣ ਲੈਂਦੇ ਹੋ ਤੁਸੀਂ। ਮੇਰੀ ਗੱਲ ਸੁਣੋ, ਸਾਰਾ ਦਿਨ ਬੈਠੇ ਭਾਸ਼ਣ ਸੁਣੀ ਜਾਂਦੇ ਹੋ, ਮੇਰੀ ਗੱਲ ਤਾਂ ਸੁਣ ਲਓ ਯਾਰ। ਸੁਣ ਲਓ, ਸੁਣ ਲਓ, ਸੁਣ ਲਓ। ਮੇਰੇ ਵੀਰੇ, ਨਾ ਚੰਗੀ ਲੱਗੀ ਤਾਂ ਫਿਰ ਬੈਠੇ ਆ ਆਪਾਂ, ਇੱਥੇ ਬੈਠੇ ਆ, ਤੁਹਾਡਾ ਰੋਸ ਸਿਰ ਮੱਥੇ, ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ। ਹੁਣ ਗੱਲ ਇਹ ਹੈ ਕਿ ਸੈਂਟਰ ਸਰਕਾਰ ਸਾਡਾ GST ਰੋਕੀ ਬੈਠੀ। ਸਾਨੂੰ ਚਾਅ ਕਿ ਅਸੀਂ ਲੋਕਾਂ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਕੋਈ ਕੰਮ ਕਰੀਏ, ਤੁਹਾਡੇ ਖਾਲ ਬਣਾਈਏ, ਤੁਹਾਡੇ ਹਸਪਤਾਲ, ਤੁਹਾਡੇ ਬੱਚਿਆਂ ਲਈ ਸਕੂਲਾਂ 'ਚ ਚੰਗੇ ਪ੍ਰਬੰਧ ਕਰੀਏ, ਕਿਸਾਨਾਂ ਦੀਆਂ ਦਿੱਕਤਾਂ, ਗਲੀਆਂ, ਨਾਲੀਆਂ, ਵਿਕਾਸ ਕਾਰਜ, ਸੜਕਾਂ ਟੁੱਟੀਆਂ ਪਈਆਂ ਬਣਾਈਏ।
ਉਹਦਾ ਯਾਰ
ਉਹ ਸੁਣ ਤਾਂ ਲੈ, ਸੁਣ ਤਾਂ ਲੈ, ਸੁਣ ਤਾਂ ਲੈ, ਸੁਣ ਤਾਂ ਲੈ ਮੇਰੇ ਵੀਰ, ਸੁਣ ਲਾ, ਕਿਉਂ ਬਲੱਡ ਵਧਾਈ ਬੈਠਾ, ਸੁਣ ਲਾ।
ਕਿਸਾਨੀ ਮਰ ਗਈ। ਜਦੋਂ ਕਿਸਾਨੀ ਮਰ ਗਈ ਸਾਡੀ, ਅਸੀਂ ਗਲੀਆਂ ਨਾਲੀਆਂ ਕੀ ਕਰਨੀਆਂ?
ਓ ਗੁਰਦੀਪ, ਸੁਣ ਤਾਂ ਲਓ।
ਹੁਣ ਤੁਸੀਂ
ਉਹ ਮੇਰੀ
ਤੁਹਾਨੂੰ ਅਸੀਂ ਘੇਰਿਆ।
ਓਏ ਯਾਰ, ਦੂਜੇ ਪਾਸੇ ਲੈ ਕੇ ਆਂਦੇ ਆ, ਸੁਣਨਾ ਇਹਦੇ ਵਿੱਚ ਕੀ ਗੱਲ ਆ ਯਾਰ?
ਟਰਾਲੀਆਂ ਚੋਰੀ ਹੋਈਆਂ, ਚਮਚੇ ਚੋਰੀ ਹੋ ਗਏ, ਲੂਣ ਮਿਰਚ ਚੋਰੀ ਹੋ ਗਈ, ਉਹਨਾਂ ਦੀਆਂ ਗੱਲਾਂ ਕਰਦੇ ਆ।
ਫਿਰ ਸੁਣੋ ਬੜਾ ਖੜ ਕੇ, ਫਿਰ ਸੁਣੋ, ਫਿਰ ਸੁਣੋ, ਅਸੀਂ ਪਾਈਆਂ ਵੋਟਾਂ। ਫਿਰ 2 ਮਿੰਟ ਸੁਣ, ਫਿਰ 2 ਮਿੰਟ ਸੁਣ, ਨਾ ਚੰਗੀ ਲੱਗੀ ਗੱਲ, ਤੁਸੀਂ ਜੋ ਮਰਜ਼ੀ।
ਅਸੀਂ ਉਹ ਮੁੱਦੇ ਤੇ
ਉਹ ਮੁੱਦੇ ਉੱਥੇ ਹੀ ਆਊ ਗੱਲ।
ਸੁਣ ਤਾਂ ਲਓ ਬਾਈ ਜੀ, ਸੁਣ ਤਾਂ ਲਓ। ਸੱਚ ਜੇ ਸੱਚ ਸੁਣਦਾ ਮਾਦਾ ਰੱਖੋ ਮੇਰੇ ਵੀਰ।
ਸੁਣਾਓ ਜੀ।
ਤੇ ਜਾਂ ਫਿਰ
ਉੱਥੇ ਬੈਠੇ ਸੀਗੇ ਜੀ।
ਮੈਂ ਭੈਣ ਜੀ ਉਹੀ ਮੈਂ ਦੱਸਦਾ, ਮੈਂ ਨਹੀਂ ਉਹੀ
ਹੋਣ ਵਾਲੇ ਦੀ ਦੱਸ ਰਹੇ ਆ, ਕੁਛ ਤਾਂ ਲੋਕਾਂ
ਮੈਂ ਹੁਣੇ ਕਰਦਾ ਵੀ ਸਾਨੂੰ ਵੀ ਚਾਅ ਕਿ ਅਸੀਂ ਕੰਮ ਕਰੀਏ। ਮੋਦੀ ਨੇ ਸਾਡਾ RDF fund ਰੋਕ ਰੱਖਿਆ, ਸਾਡੀ ਵੀ ਲੜਾਈ ਸੈਂਟਰ ਸਰਕਾਰ ਦੇ ਨਾਲ ਹੈ। ਮੈਂ ਤੁਹਾਡੇ ਨਾਲ ਇਕੱਠੇ ਲੜਾਈ ਲੜਨ ਨੂੰ ਤਿਆਰ ਹਾਂ, ਮੂਹਰੇ ਲੱਗ ਕੇ ਜਾਣ ਨੂੰ ਵੀ ਤਿਆਰ ਹਾਂ, ਪਰ ਮੇਰੀ
ਉਧਰ ਹੀ।
ਟਾਈਮ ਅਸੀਂ ਪੰਜਾਬ ਦਾ ਸਾਰਾ ਇੰਡਸਟਰੀ ਦਾ ਕੰਮ ਰੁਕ ਗਿਆ, ਜਿਹਦੇ ਨਾਲ ਸਾਨੂੰ ਜਿਹੜਾ ਪੰਜਾਬ ਸਰਕਾਰ ਨੂੰ ਟੈਕਸ ਆਉਂਦਾ ਸੀ, ਜਿਹਦੇ ਨਾਲ ਅਸੀਂ ਤੁਹਾਡਾ ਵਿਕਾਸ ਕਰਦੇ, ਸੈਂਟਰ ਸਾਨੂੰ ਪੈਸਾ ਦਿੰਦਾ ਨਹੀਂ, ਜਿਹਦੇ ਨਾਲ ਅਸੀਂ ਸਰਕਾਰ ਚਲਾ ਕੇ ਤੁਹਾਡੇ ਕੰਮ ਕਰ ਸਕੀਏ, ਉਹ ਸਾਨੂੰ ਵਪਾਰ ਚੋਂ ਪੈਸਾ ਆਉਂਦਾ। ਅਸੀਂ ਕਿੰਨਾ ਚਿਰ ਵਪਾਰ ਨੂੰ ਰੋਕ ਕੇ ਰੱਖਿਆ ਕਿ ਡੱਲੇਵਾਲ ਸਾਹਿਬ ਦੇ ਪਿੱਛੇ ਐਡੀ ਵੱਡੀ ਕੁਰਬਾਨੀ ਕਿ ਉਹ ਸੰਘਰਸ਼ ਤੇ ਬੈਠੇ, ਉਹ ਮਰਨ ਵਰਤ ਰੱਖਿਆ, ਪੰਜਾਬ ਦੇ ਲੋਕ ਨਹੀਂ ਜਾਗੇ, ਨਹੀਂ ਗਏ ਉਹਨਾਂ ਦੇ ਪਿੱਛੇ ਜਾ ਕੇ ਖੜੇ, ਸਰਕਾਰ ਦੇ ਮੰਤਰੀ ਤੱਕ ਜਾ ਕੇ ਉਹਨਾਂ ਕੋਲੇ ਉਹਨਾਂ ਦੇ ਹਾਲ ਚਾਲ ਪੁੱਛ ਕੇ ਆਏ ਨੇ। ਬਹੁਤ ਸਾਰੇ ਵੱਡੇ ਪੱਧਰ ਤੇ ਸਾਡੀ ਪੂਰੀ ਸਰਕਾਰ ਉੱਥੇ ਜਾ ਕੇ ਡੱਲੇਵਾਲ ਸਾਹਿਬ, ਅਸੀਂ ਡੱਲੇਵਾਲ ਸਾਹਿਬ ਨੂੰ ਮਰਨ ਕਿਨਾਰੇ ਛੱਡ ਦਈਏ? ਅਸੀਂ ਡੱਲੇਵਾਲ ਸਾਹਿਬ ਨੂੰ, ਮੇਰੀ ਗੱਲ ਸੁਣ ਲਓ, ਦੂਸਰੇ ਪਾਸੇ ਅਸੀਂ ਪੰਜਾਬ ਨੂੰ, ਜਦੋਂ ਸਾਡਾ ਬੰਦਾ ਕਿੰਨਾ ਜੀ ਉੱਥੇ, ਕਿੰਨਾ ਬੰਦਾ ਬੈਠਾ ਤੁਹਾਡਾ, ਨਾ ਮਾਤਰ ਬੰਦੇ। ਪੰਜਾਬ ਸਾਰਾ ਪੰਜਾਬ 'ਚ ਫਿਰਦਾ, ਦੂਜੇ ਜਥੇਬੰਦੀਆਂ ਉਹ ਅੱਡ ਅੱਡ ਮੂੰਹ ਹੋਏ ਪਏ ਨੇ। ਪੰਜਾਬ ਦਾ ਵਪਾਰ ਰੁਕਿਆ ਹੋਇਆ। ਅਸੀਂ ਤੁਹਾਡੇ ਕੰਮ ਧੰਦੇ ਚਲਾਉਣ ਲਈ ਕਿ ਪੈਸਾ, ਟੈਕਸ, ਵਪਾਰ, ਪੰਜਾਬ ਪਛੜਿਆ ਨਾ ਰਹਿ ਜੇ, ਬੱਚਿਆਂ ਦੀ ਪੜ੍ਹਾਈ ਤੇ, ਤੁਹਾਡੀ ਸਿਹਤ ਸਿਸਟਮ ਤੇ, ਤੁਹਾਡੀਆਂ ਗਲੀਆਂ ਨਾਲੀਆਂ, ਤੁਹਾਡੇ ਖੇਤੀ 'ਚ ਦੇਣ ਵਾਲੇ ਆਉਣ ਵਾਲੇ ਸਮੇਂ 'ਚ ਜਿਹੜੇ ਅਸੀਂ ਸਬਸਿਡੀਆਂ ਦੇਣੀਆਂ ਹੈਗੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਅਸੀਂ ਸਹੂਲਤਾਂ ਦੇਣੀਆਂ ਨੇ, ਉਹ ਸਹੂਲਤਾਂ ਤੋਂ ਅਸੀਂ ਵਾਂਝੇ ਨਾ ਰਹਿ ਜਾਈਏ ਪੰਜਾਬ ਦਾ।
ਇੱਕ ਗੱਲ ਆ ਜੀ, ਤੇ ਤੁਸੀਂ ਇਹ
ਸਹੂਲਤਾਂ ਵਾਸਤੇ ਬੈਠਾ, ਸਮਾਂ ਕਿੰਨਾ ਰਹਿ ਗਿਆ ਜੀ? 1.5 ਸਾਲ। ਆਉਣ ਵਾਲੇ 27 ਦੇ ਸਮੇਂ ਨੂੰ ਭੱਜੇ ਫਿਰਦੇ, ਠੀਕ ਹੈ? ਅੱਜ ਵੀ ਅਸੀਂ ਲਲਕਾਰ ਕੇ ਕਹਿੰਦੇ ਹਾਂ, ਹੁਣ ਵੀ ਕਹਿੰਦੇ ਹਾਂ। ਅਸੀਂ
ਲੈ ਭੈਣ ਮੇਰੀ, ਇੱਕ ਗੱਲ ਸੁਣੀ, ਹੁਣ ਮੈਂ ਚੁੱਪ ਕਰਦਾ। ਮੇਰੀ ਭੈਣ, ਇੱਕ ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ, ਇੱਕ ਗੱਲ ਸੁਣ, ਇੱਕ ਗੱਲ ਸੁਣ।
ਕੋਈ ਤਾਂ ਨੌਜਵਾਨ
ਦੇਖ, ਇੱਕ ਗੱਲ ਨਾਲ ਤੇਰੀ ਨਾਲ ਸਹਿਮਤ ਨਹੀਂ, ਸਵਾਲ ਤੇਰੇ ਨਾਲ 100 ਨਾਲ ਸਹਿਮਤ ਆ। ਤੂੰ ਕਹਿਣੀ ਹੈ ਮੇਰੀ ਭੈਣੇ ਵੀ ਮੈਂ ਤੁਰਿਆ ਫਿਰਦਾ ਹੁਣ ਵੋਟਾਂ ਵਾਸਤੇ। ਜਮਾ ਇੱਕ ਨੇਤਾ ਆਪਦੀਆਂ ਵੋਟਾਂ ਵਾਸਤੇ ਤੁਰਦਾ, ਇਹ 'ਚ ਕੋਈ ਦੋ ਰਾਇ ਨਹੀਂ। ਪਰ ਮੈਂ 3 ਸਾਲ ਮੈਨੂੰ ਬਣੇ ਨੂੰ ਹੋ ਗਏ, ਕੋਈ ਬੰਦਾ ਕਹਿ ਦੇ ਦਾਣਾ ਮੰਡੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ, ਦਾਣਾ ਮੰਡੀ 'ਚ ਆਏ ਦਾਣਿਆਂ ਦੇ ਸਮੇਂ, ਝੋਨੇ ਆਏ ਸਮੇਂ ਅਫਸਰਾਂ ਨੂੰ ਲੈ ਕੇ ਇੱਥੇ ਆ ਕੇ ਤੁਹਾਡੇ ਮਸਲੇ ਤੇਜ਼ੀ ਨਾਲ ਵਿਕਾ ਕੇ ਨਹੀਂ ਗਿਆ ਜਾਂ ਸ਼ੁਰੂ ਨਹੀਂ ਕਰਾ ਕੇ ਗਿਆ?
ਝੋਨਾ ਵਧੀਆ ਵਿਕਿਆ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਯਾਰ। ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਜ਼ਿਲ੍ਹੇ ਦਿਆਂ ਨੂੰ ਇੱਥੇ ਸਾਹਮਣੇ ਟੈਂਟ ਲਾ ਕੇ ਕੱਲੇ ਕੱਲੇ ਪਿੰਡ ਦੇ ਸਾਥੀ ਦਾ, ਬਜ਼ੁਰਗ ਦਾ, ਕਿਸਾਨ ਦਾ, ਮਜ਼ਦੂਰ ਦਾ ਮਸਲਾ ਸੁਣ ਕੇ ਬਹੁਤੇ ਹੱਲ ਕਰਾਏ ਆ, ਬਹੁਤੇ ਨਹੀਂ ਹੋਏ ਹੋਣੇ ਮੈਂ ਮੰਨਦਾ। ਉਹ ਤੋਂ ਬਾਅਦ ਦੇ ਵਿੱਚ ਤੁਹਾਡੇ ਹਰ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ, ਇਹ ਤੋਂ ਬਾਅਦ ਇੱਕ ਪਹਿਲਾਂ ਆਇਆ, ਇਹ ਤੋਂ ਪਹਿਲਾਂ ਤਿੰਨ ਵਾਰੀ ਮੈਂ ਅਫਸਰਾਂ ਨੂੰ ਲੈ ਕੇ ਆਇਆ। ਮੈਂ ਇਕੱਲੀ ਵੋਟਾਂ ਵਾਸਤੇ ਨਹੀਂ ਫਿਰਦਾ, ਮੈਨੂੰ ਇੱਕ ਬੋਝ ਆ ਮੇਰੇ ਸਿਰ ਤੇ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਤੁਹਾਡੇ ਲਈ ਕੁਝ ਕਰ ਜਾਂ, ਮੈਂ ਕੁਝ ਕਰ ਜਾਂ, ਤੁਹਾਡੇ ਲਈ ਕੋਈ ਕੰਮ ਕਰ ਜਾਂ। ਤੁਹਾਡਾ ਰੋਸਾ ਆਪਦੇ ਥਾਂ ਤੇ, ਮੇਰਾ ਅੱਜ ਕੰਮ ਹੈ ਕਿਸਾਨਾਂ ਲਈ। ਠੀਕ ਹੈ?
ਸਰ, ਇੱਕ
ਔਰ ਮੈਂ ਵੀ ਕਿਸਾਨਾਂ ਲਈ, ਇੱਕ ਮਿੰਟ, ਇੱਕ ਮਿੰਟ, ਸੁਣੋ ਮੇਰੀ ਗੱਲ।
ਉਹ ਮੇਰੇ ਵੀਰ, ਗੱਲ ਸੁਣ। ਉਹ ਭਰਾ ਮੇਰਾ, ਇੱਕ ਮਿੰਟ, ਤੂੰ ਨਵਾਂ, ਇੱਕ ਮਿੰਟ, ਨਵਾਂ, ਇੱਕ ਮਿੰਟ।
ਅਸੀਂ ਕਿੰਨਾ ਚਿਰ ਹੋ ਗਿਆ?
ਉਹ ਮੇਰੇ ਵੀਰ, ਉਹ ਸੁਣ, ਗੱਲ ਸੁਣ, ਗੱਲ ਸੁਣ।
ਲਾਈਟ ਕਿੰਨਾ ਕੁ ਆਉਂਦੀ ਸੀਗੀ? ਅੱਗੇ ਕਿਹੜੇ ਲੋਕ
ਧਰਨਾ ਲੱਗਦਾ ਵਰਨ, ਅਫਸਰ ਖੜੇ ਆ ਕੋਲੇ।
ਭਰਾ ਮੇਰੇ, ਆਹੀ ਦਾਣਾ ਮੰਡੀ 'ਚ ਖੜੇ ਆ। ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ, ਹੁਣ ਆਰਓ ਵਾਲਾ ਪਾਣੀ ਆਉਂਦਾ ਜਿੱਦਾਂ ਮੈਂ ਬਣਿਆ। ਦੂਜਾ ਪਾਣੀ ਪਿਆ ਹੁੰਦਾ ਸੀ, ਨਲਕੇ ਵਾਲਾ ਸੜਾ ਪਾਣੀ। ਉਹ ਕਿਸਾਨ ਆ ਮੈਂ ਭਰਾ, ਮੈਂ ਵੀ ਕਿਸਾਨ ਆ।
ਤੁਸੀਂ ਕਹਿੰਦੇ ਵਪਾਰ ਸਾਡਾ ਰੋਕ ਗਿਆ, ਉੱਥੇ ਉਹ ਰੋਕਾਂ ਕਿਹਨੇ ਲਾਈਆਂ ਸੀਗੀਆਂ ਜੀ? ਜਿਹੜਾ ਜੇ ਅਸੀਂ ਦਿੱਲੀ ਨੂੰ ਜਾਂਦੇ ਸੀ, ਉੱਥੇ ਰੋਕਾਂ ਕਿਹਨੇ ਲਾਈਆਂ ਸੀ?
ਓਏ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ, ਹਰਿਆਣੇ 'ਚ ਵੀ ਮੋਦੀ ਦੀ ਸਰਕਾਰ। ਮੇਰੀ ਗੱਲ ਸੁਣ।
ਤੁਹਾਡੇ ਪੰਜਾਬ ਤੇ ਤੁਹਾਡੇ ਘਰੇ ਵੜ ਕੇ ਆ ਕੇ ਉਹ ਡਾਂਗਾਂ ਮਾਰਦੇ, ਗੋਲੀਆਂ ਮਾਰਦੇ ਆ।
ਓਏ ਓਏ, ਗੱਲ
ਤੁਸੀਂ ਇਹਨੂੰ ਫੁੱਦੂ ਬਣਾ ਰਹੇ ਹੋ।
ਚੱਲ ਮੇਰੀ ਗੱਲ, ਸਾਡਾ ਹੀ ਰਹਿਣਾ, ਮੇਰੀ ਗੱਲ ਸੁਣ ਲੈ।
ਆਪਾਂ ਮਾਈਕਲ ਖਾਨੇ ਗਏ।
ਸਾਡੇ ਕੱਲੇ ਪਿੰਡ ਦਾ 2 ਲੱਖ ਦਾ
ਤੁਸੀਂ ਸਾਡਾ ਹੀ ਹੈ, ਮੇਰੀ ਗੱਲ ਸੁਣ ਲੈ, ਸਾਡਾ ਹੀ ਰਹੇਗਾ। ਜਿੱਦੇ ਜਿੱਦੇ ਤੂੰ ਤੁਸੀਂ ਪ੍ਰੋਗਰਾਮ ਲਿਖੋ ਦਿੱਲੀ ਦਾ, ਦਿੱਲੀ ਕੂਚ ਕਰਨਾ, ਆਰ ਪਾਰ ਦੀ ਲੜਾਈ।
ਸਾਡੇ, ਅਸੀਂ ਵੀ ਤੁਹਾਡੇ ਆ।
ਜੇ ਮੈਂ ਇਸ ਹਲਕੇ ਦਾ ਪੁੱਤ ਨਾ ਹੋਇਆ, ਪਿੱਛੇ ਹਟ ਗਿਆ, ਮੈਂ ਅੱਜ ਧੌਣ ਵਢਾ ਦੂੰਗਾ ਲੱਗੂ।
ਨਹੀਂ, ਹੁਣ ਤਾਂ ਤੁਸੀਂ ਲੱਗੇ ਜੀ ਪਹਿਲਾਂ ਕਿੱਥੇ ਸੀਗੇ ਜੀ?
ਤੁਸੀਂ ਪ੍ਰੋਗਰਾਮ ਵਿੱਢੋ।
ਪਹਿਲਾਂ ਲੱਗੇ।
ਸ਼ਾਂਤੀ ਵਿੱਚ ਬੈਠੇ ਜੀ, ਤੁਸੀਂ ਘਰੇ ਸੀ ਉਸ ਟਾਈਮ, ਸਾਡੇ ਕੋਲ ਆਏ ਨਾ, ਤੇ ਹੁਣ ਤੁਸੀਂ ਸਾਡੇ ਨਾਲ।
ਮੇਰੇ ਵੀਰ, ਮੇਰੇ ਵੀਰ, ਮੇਰੀ ਗੱਲ ਸੁਣੋ।
ਤੁਹਾਡੇ ਬਾਹਰ ਤੋਂ ਬੈਠੇ, ਤੁਹਾਡੇ ਬਾਹਰ ਤੋਂ
ਮੈਂ ਵੀਰ ਭਰਾ ਮੇਰੇ, ਮੈਂ ਆਉਣਾ ਸੀ। ਤੁਹਾਡੇ ਜਥੇਬੰਦੀ ਦੇ ਆਗੂਆਂ ਨੇ ਇਹ ਕਿਹਾ ਅਸੀਂ ਸ਼ਾਮ ਨੂੰ 5 ਵਜੇ ਪ੍ਰੋਗਰਾਮ ਬਣਾਵਾਂਗੇ, ਪਹਿਲਾਂ ਨਾ। ਜਿਹੜੀ ਮੇਰੇ ਕੋਲ ਸੀਆਈਡੀ ਰਿਪੋਰਟ ਹੈ। ਔਰ ਮੈਂ ਚੰਡੀਗੜ੍ਹ ਜਾਣਾ ਸੀ, ਮੇਰੀ ਸੁਣੋ ਗੱਲ। ਉਹ ਮੇਰੇ ਭਰਾ, ਮੈਂ ਚੰਡੀਗੜ੍ਹ ਜਾਣਾ ਸੀ, ਮੈਂ ਤੁਹਾਡੇ ਕਰਕੇ 7 ਵਜੇ ਤੱਕ ਬੈਠਕ 'ਚ ਬੈਠਾ ਰਿਹਾ। ਮੈਂ ਪੁੱਛਿਆ ਧਰਨਾ ਚੱਕਿਆ ਗਿਆ? ਕਹਿੰਦੇ ਧਰਨਾ ਚੱਕਿਆ ਗਿਆ। ਮੈਂ ਕਿਹਾ ਯਾਰ ਫਿਰ ਆਏ ਕਿਉਂ ਨਹੀਂ ਤੁਸੀਂ? ਕਹਿੰਦੇ ਸੀ ਮਿਲ ਕੇ ਮੰਗ ਪੱਤਰ ਦੇਣਾ। ਆਏ ਨਹੀਂ ਕੋਈ ਬਾਈ। ਉਹ ਮੇਰੇ
ਫਿਰ ਇੱਕ ਸਰ ਛੋਟੀ ਹੋਰ ਗੱਲ ਆ, ਚੌ ਵਾਲਾ ਉਹ ਰੌਲਾ ਜੀ, ਉੱਥੇ ਤੁਸੀਂ ਕਿੰਨੇ ਕਰ ਗਏ ਹੋ?
ਮੈਂ ਨਹੀਂ ਉਸ ਮਸਲੇ 'ਚ ਆਇਆ, ਦੇਖੋ ਮੇਰੀ ਗੱਲ
ਫਿਰ ਤੁਹਾਡਾ ਹਲਕਾ ਨਹੀਂ ਗਏ ਕਿਉਂ ਨਹੀਂ ਤੁਸੀਂ? ਤੁਹਾਡਾ ਹਲਕਾ ਨਹੀਂ।
ਮੇਰੀ ਗੱਲ ਤਾਂ ਸੁਣੋ, ਮੈਂ ਬਾਹਰ
ਤੁਹਾਡੇ ਕੋਲ ਕੋਈ ਇਹਦਾ ਹੱਲ ਨਹੀਂਗਾ ਜੀ, ਕੋਈ ਹੱਲ ਨਹੀਂ।
ਸਾਡੇ ਰਾਤ ਨੂੰ ਘਰ ਢਾਏ ਗਏ, ਸਾਡੇ ਸਿਲੰਡਰ ਚੋਰੀ ਹੋਈਆਂ, ਸਾਡੀਆਂ ਟਰਾਲੀ ਚੋਰੀ ਕੀਤੀਆਂ ਪੰਜਾਬ ਸਰਕਾਰ ਨੇ, ਚੋਰੀਆਂ ਕੀਤੀਆਂ ਟਰਾਲੀਆਂ, ਗੈਸ ਉਹ ਚੋਰੀ ਕੀਤੇ, ਏਸੀ ਚੋਰੀ ਕੀਤੇ।
ਏਸੀ ਸਾਡੇ ਨਹੀਂ ਛੱਡੇ ਉੱਥੇ, ਏਸੀ ਲੈ ਗਏ ਜੀ।
ਬਹੁਤ ਹੋਇਆ ਸਾਡਾ ਉੱਥੇ, ਸਾਡੇ ਬਹੁਤ ਵੱਡਾ ਹੈ ਜੀ ਉੱਥੇ।
ਮੈਂ ਜੇ ਹਲਕੇ ਦੇ ਕਿਸੇ ਵੀ ਬੰਦੇ ਦਾ 1 ਰੁਪਈਆ ਜਾਂ ਗ੍ਰਾਂਟ ਕੀ ਖਾਧੀ ਹੋਵੇ, ਫਿਰ ਤਾਂ ਮੈਂ ਦੇਣ ਦੇਣਾ ਭਰਾਵਾ, ਤੁਸੀਂ ਮੇਰੇ ਤੇ
ਇੱਕ ਮਿੰਟ, ਇੱਕ ਮਿੰਟ,
ਤੁਹਾਨੂੰ ਜਿੱਤਿਆ, ਤੁਹਾਨੂੰ ਕਹਿਣਾ ਜੀ।
ਮੇਰੀ ਗੱਲ ਤਾਂ ਸੁਣ ਲਓ।
ਨਾ ਨਾ,
ਮਸਲਾ ਹੱਲ ਕਰਾ ਦੇਣਾ ਤੁਹਾਡੇ ਹਲਕੇ ਦਾ ਹੀ ਮਸਲਾ ਸੀ ਉਹ।
ਸੁਣੋ, ਉਹ ਜੇ ਬੰਦਾ ਗਾਂਹ ਵਾਲਾ ਸਹੀ ਹੋਵੇ, ਫਿਰ ਇੰਨਾ ਵੀ ਨਾ ਤਾਂ ਹੋ ਕੇ।
ਅਸੀਂ ਜੋ ਤੁਹਾਡੇ
ਤੁਸੀਂ ਆਪਦਾ ਪ੍ਰੋਗਰਾਮ ਕਰ ਲਿਆ, ਕਰ ਲਿਆ, ਵਧੀਆ।
ਤਾਂ ਮਿਲਿਆ ਨਹੀਂ।
ਕੰਮ ਤਾਂ ਲੈ ਲਾ ਕੱਦ ਤੋਂ ਕੱਦ, ਹਾਂ, ਕੱਦ ਕੰਮ ਲੈਂਦਾ ਨਹੀਂ। ਮੈਂ ਉਦੋਂ ਵੀ ਕਹਿ ਕੇ ਗਿਆ ਸੀ ਨਾ। ਹਾਂ ਜੀ, ਹਾਂ, ਪਹਿਲਾਂ ਵੀ ਗਿਆ ਸੀ। ਹਾਂ, ਪਹਿਲਾਂ ਗੱਲ ਮੇਰੀ ਵੇਲੇ ਨੂੰ ਪਛਤਾਈ।
ਹੁਣ ਮੈਂ ਤਾਂ ਦੱਸਦਾ ਗੱਲ ਇੱਕ, ਐਂ ਦੱਸੋ ਪਹਿਲਾਂ ਮੈਨੂੰ, ਆਪਾਂ ਕਿਸਾਨੀ ਵਾਸਤੇ ਖੜੇ ਆ, ਅਸੀਂ ਉਹਨਾਂ ਨਾਲ ਖੜੇ ਆ। ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ ਲਓ ਵੀਰ। ਓਏ, ਮੇਰੀ ਗੱਲ ਤਾਂ ਸੁਣ ਲਓ ਤੁਸੀਂ ਤੜਕੇ ਫਿਰ। ਇੱਕ ਮਿੰਟ ਸੁਣ ਤਾਂ ਲੈ ਮੇਰੀ ਗੱਲ। ਹੁਣ ਇੱਕ ਗੱਲ ਹੈ, ਮੈਨੂੰ ਐਂ ਦੱਸੋ ਵੀ ਅੱਜ ਤੁਸੀਂ ਇੱਕ ਗੱਲ ਦੱਸੋ, ਅੱਜ ਤਾਂ ਯਾਰ ਕਿਸਾਨੀ ਵਾਲੇ ਮਸਲੇ 'ਚ ਆਏ, ਮੰਡੀ ਦੀ ਚੈਕਿੰਗ ਹੋ ਸਾਫ ਸਫਾਈ ਦੀ, ਵੋਟਿੰਗ ਵਾਲੇ ਮਾਰ ਦੇ ਪੂਰਾ ਅੱਜ ਤਾਂ ਆਹੀ ਕੰਮ ਹੈ। ਜਿੱਥੇ ਵੋਟਾਂ ਮੰਗੋ ਉੱਧਰ ਹੀ ਕਰ ਲਿਓ। ਵੋਟਾਂ ਮੰਗਣ ਆ ਗਏ ਬਾਈ। ਉਹ ਮੈਨੂੰ ਤਾਂ 15 ਮਿੰਟ ਪਹਿਲਾਂ ਪਤਾ ਲੱਗਿਆ।
ਕਣਕ ਚ ਰਾਤ ਕੱਟ ਗਿਆ 100 ਵਜੇ ਨਹੀਂ ਜਿੱਤਿਆ ਰਾਤ ਰਾਤ।
ਯਾਰ, ਇੱਕ ਮਿੰਟ ਖੜ ਜਾ।
ਕਣਕ ਦੀ ਰਾਤ ਕੱਟ ਕੇ।
ਤੁਹਾਨੂੰ ਅਧਿਕਾਰ ਸੀਗਾ ਜੀ ਉੱਥੇ ਵੀ ਉਹ ਆਮ ਜਨਤਾ ਦੇ ਬੈਠਾ ਤੇ ਲਾਠੀ ਚਾਰਜ ਮਾਰੋ, ਉਹਨਾਂ ਨੂੰ ਟਰੈਕਟਰ ਥਾਣੇ ਚਲੇ ਜਾਓ। ਉਹਨਾਂ ਦੇ ਸਰਕਾਰ ਚੋਰ ਆ ਜੀ, ਟਰਾਲੀਆਂ ਸਾਡੀ ਚੋਰੀ ਕਰਕੇ ਲੈ ਗਈਆਂ, ਟਰੈਕਟਰ ਸਾਡੇ ਚੋਰੀ ਕਰਕੇ ਲੈ ਗਈਆਂ। ਚੋਰ ਸਰਕਾਰ ਆ ਉਹਦੀ।
ਇਹ ਇੱਕ ਮਿੰਟ, ਤੁਸੀਂ ਯਾਰ ਮੇਰੇ ਨਾਲ ਸੰਬੰਧਿਤ ਗੱਲ।
5-5 ਲੱਖ ਦਾ ਨੁਕਸਾਨ ਹੈ ਜੀ ਪਿੰਡ ਦਾ।
ਤੁਸੀਂ ਸਰਕਾਰ ਤੁਸੀਂ ਫਿਰ ਅਸਤੀਫਾ ਦੇ ਦਿਓ ਜੀ, ਜੇ ਛੱਡਣ ਦੀ ਗੱਲ ਕਰਨੀ ਹੈ ਤੁਸੀਂ ਅਸਤੀਫਾ ਦੇ ਦਿਓ।
ਮੈਂ ਲੋਕਾਂ ਦੇ ਕੰਮ ਕਰਨੇ ਆ, ਅਸਤੀਫਾ ਕਿਉਂ ਦੇਵਾਂ?
ਤੁਸੀਂ ਕਹਿੰਦੇ ਮੇਰੇ ਸੰਬੰਧ ਗੱਲ, ਤੁਹਾਡੇ ਸੰਬੰਧ ਗੱਲ ਰੱਖ ਲਾਂਗੇ ਅਸੀਂ, ਤੁਹਾਡੇ ਸੰਬੰਧ ਗੱਲ ਰੱਖ ਲਾਂਗੇ।
ਪੰਜਾਬ ਸਰਕਾਰ ਮੁਰਦਾਬਾਦ! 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 ਟਰਾਲੀ ਚੋਰ ਸਰਕਾਰ ਮੁਰਦਾਬਾਦ! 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 ਟਰਾਲੀ ਚੋਰ ਸਰਕਾਰ ਮੁਰਦਾਬਾਦ! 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 ਵਿੱਚ ਹੀ ਤੇਰੀ ਆ ਗਈ, ਵਿੱਚ ਹੀ ਤੇਰੀ ਆ ਗਈ।
ਮਗਰ ਤਾਂ ਕੋਈ ਫਾਇਦਾ ਨਹੀਂ।